ਨਗਰ ਕੌਂਸਲ ਦੇ ਵਿੱਚ ਲਗਭਗ ਪਿਛਲੇ ਦਿਨੀ ਪੰਦਰਾਂ ਦੇ ਪੰਦਰਾਂ ਜਿਹੜੇ ਐਮਸੀ ਸੀ, ਉਹ ਆਮ ਆਦਮੀ ਪਾਰਟੀ ਦੇ ਬਣੇ ਸੀਗੇ। ਅਸੀਂ ਅੱਜ ਦੀ ਤਰੀਕ ਪੰਦਰਾਂ ਤਰੀਕ, ਜਿਹਦੇ ਵਿੱਚ ਸਾਡੇ ਐਸਡੀਐਮ ਸਾਹਿਬ ਸਿੱਧੂ ਸਾਹਿਬ, ਸਾਡੇ ਤੂਰ ਸਾਹਿਬ ਈਓ ਸਾਹਿਬ ਤੇ ਸਾਡੇ ਭੀਮ ਸੈਨ ਜੀ ਤਹਿਸੀਲਦਾਰ ਸਾਹਿਬ, ਇਹ ਜਿਹੜੇ ਆਫੀਸਰ ਸੀਗੇ, ਜਿਹੜੇ ਅੱਜ ਦੀ ਜਿਹੜੀ ਚੋਣ ਹੋਈ ਆ, ਐਸਡੀਐਮ ਸਾਹਿਬ ਉਸ ਚੋਣ ਦੇ ਇੰਚਾਰਜ ਰਹੇ ਨੇ ਤੇ ਮਿਊਨਸੀਪਲ ਐਕਟ ਚੌਵੀ ਇੱਕ ਦੇ ਅਧੀਨ ਜਿਹੜੀ ਇਹ ਚੋਣ ਹੋਈ ਆ, ਉਹਦੇ ਵਿੱਚ ਮੈਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਸਾਰੀ ਚੋਣ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਇਤਫਾਕ ਦੇ ਨਾਲ, ਸ਼ਾਂਤੀ ਦੇ ਨਾਲ ਤੇ ਸਰਬਸੰਮਤੀ ਦੇ ਨਾਲ ਹੋਈ ਆ। ਇਹਦੇ ਵਿੱਚੋਂ ਜਦੋਂ ਹੀ ਸਾਡੀ ਪ੍ਰੋਸੀਡਿੰਗ ਸਟਾਰਟ ਹੋਈ ਤਾਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਦੇ ਪ੍ਰਧਾਨ, ਜਿਹੜੇ ਸਾਡੇ ਪਾਰਟੀ ਦੇ ਪੁਰਾਣੇ ਲੀਡਰ ਨੇ, ਦੋਸਤ ਵੀ ਨੇ, ਗੁਰਪ੍ਰੀਤ ਮਚੰਦਾ ਜੀ, ਉਹਨਾਂ ਨੇ ਉੱਠ ਕੇ ਪ੍ਰਧਾਨਗੀ ਦੇ ਵਾਸਤੇ ਸਾਡੇ ਮੇਰੇ ਸਤਿਕਾਰਯੋਗ ਆਂਟੀ ਸੋਨੀਆ ਰਾਣੀ, ਉਹਨਾਂ ਦਾ ਨਾਮ ਰੱਖਿਆ ਸਾਰੇ ਐਮਸੀਆਂ ਦੇ ਸਾਹਮਣੇ ਤੇ ਤਰੁਣ ਜੀ ਨੇ, ਤਰੁਣ ਗੋਇਲ ਜੀ ਨੇ ਉਹਨਾਂ ਦੇ ਨਾਂ ਤੇ ਤਸਦੀਕ ਕੀਤੀ ਤੇ ਸਾਡੇ ਸਾਰੇ ਦੇ ਸਾਰੇ ਪੰਦਰਾਂ ਦੇ ਪੰਦਰਾਂ ਜਿਹੜੇ ਐਮਸੀ ਨੇ, ਮੈਂਬਰਾਂ ਨੇ, ਉਹਨਾਂ ਨੇ ਹੱਥ ਖੜੇ ਕਰਕੇ ਉਸ ਨਾਮ ਤੇ ਸਹਿਮਤੀ ਦਿੱਤੀ ਆ। ਤੇ ਮੈਨੂੰ ਲੱਗਦਾ ਇਹ ਪਹਿਲੀ ਵਾਰ ਹੋਇਆ ਕਿ ਸਾਰੇ ਦੇ ਸਾਰੇ ਮੈਂਬਰ, ਮੇਰੀ ਵੀ ਵੋਟ ਸੀ ਪਰ ਮੇਰੀ ਵੋਟ ਅਸੀਂ ਸਾਰੇ ਸਹਿਮਤ ਹੋ ਕੇ ਸਾਰਿਆਂ ਨੇ, ਸੋਲਾਂ ਦੇ ਸੋਲਾਂ ਮੈਂਬਰਾਂ ਨੇ, ਤਾਂ ਅਸੀਂ ਸਰਬਸੰਮਤੀ ਦੇ ਨਾਲ ਜਿਹੜੇ ਸ਼ਹਿਰ ਦੇ ਪ੍ਰਧਾਨ ਨੇ ਨਗਰ ਕੌਂਸਲ ਦੇ, ਉਹ ਅੱਜ ਤੋਂ ਸ਼ਹਿਰ ਦੇ ਪ੍ਰਧਾਨ ਸੋਨੀਆ ਰਾਣੀ ਜੀ ਨੇ, ਜਿਹੜੇ ਕਿ ਪਵਨ ਗੁਪਤਾ ਜੀ ਸਾਡੇ ਸਤਿਕਾਰਯੋਗ ਅੰਕਲ ਨੇ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਪਾਰਟੀ ਦੇ ਅਹੁਦੇਦਾਰ ਵੀ ਨੇ ਤੇ ਟ੍ਰੇਡ ਵਿੰਗ ਦੇ ਵਿੱਚ ਸਾਡੀ ਪਾਰਟੀ ਦੇ ਅਫੀਸ਼ੀਅਲ ਅਹੁਦੇਦਾਰ ਨੇ। ਉਹਨਾਂ ਕੋਲ ਪਿਛਲੇ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਦਾ ਟ੍ਰੇਡ ਵਿੰਗ ਦਾ ਬਾਘੇ ਪੁਰਾਣੇ ਦਾ ਅਹੁਦਾ ਵੀ ਆ, ਤਾਂ ਅਸੀਂ ਉਹਨਾਂ ਨੂੰ ਚੁਣਿਆ ਪ੍ਰਧਾਨਗੀ ਦੇ ਵਾਸਤੇ ਤੇ ਮੈਂ ਪ੍ਰਧਾਨ ਜੀ ਨੂੰ ਵਧਾਈ ਵੀ ਦਿੰਦਾ। ਉਸ ਤੋਂ ਬਾਅਦ ਜਦੋਂ ਸੈਕੰਡ ਵਾਈਸ ਪ੍ਰਧਾਨ ਨਗਰ ਕੌਂਸਲ ਬਾਘਾ ਪੁਰਾਣਾ ਦੀ ਚੋਣ ਵਾਸਤੇ ਮਨਦੀਪ ਕੱਕੜ ਜੀ, ਜਿਹੜੇ ਵਾਰਡ ਨੰਬਰ ਛੇ ਤੋਂ ਸਾਡੇ ਐਮਸੀ ਸੀ, ਉਹਨਾਂ ਨੇ ਰਣਜੀਤ ਸਿੰਘ ਬਰਾੜ, ਜਿਨ੍ਹਾਂ ਨੇ ਜਿਹੜਾ ਪੂਰਾ ਇਲੈਕਸ਼ਨ ਦਾ ਪ੍ਰੋਸੈਸ ਚੱਲਿਆ ਤੇ ਪਿਛਲੇ ਜਦੋਂ ਤੋਂ ਆਮ ਆਦਮੀ ਪਾਰਟੀ ਸ਼ੁਰੂ ਹੋਈ ਆ, ਜਦੋਂ ਤੋਂ ਆਮ ਆਦਮੀ ਪਾਰਟੀ ਸਟਾਰਟ ਹੋਈ ਆ, ਉਦੋਂ ਤੋਂ ਹੀ ਆਮ ਆਦਮੀ ਪਾਰਟੀ ਦੇ ਨਾਲ ਨੇ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਆ, ਸ਼ਹਿਰ ਦੇ ਕੰਮਾਂ ਵਾਸਤੇ ਤਤਪਰ ਰਹਿੰਦੇ ਨੇ। ਤਾਂ ਮਨਦੀਪ ਕੱਕੜ ਜੀ ਨੇ ਰਣਜੀਤ ਸਿੰਘ ਬਰਾੜ ਦਾ ਨਾਮ, ਰਣਜੀਤ ਸਿੰਘ ਬਰਾੜ ਜਿਹੜੇ ਦੋ ਨੰਬਰ ਵਾਰਡ ਤੋਂ ਐਮਸੀ ਨੇ, ਤਾਂ ਮਨਦੀਪ ਜੀ ਨੇ ਉਹਨਾਂ ਦਾ ਨਾਂ ਸਾਹਮਣੇ ਲੈ ਕੇ ਆਂਦਾ ਤੇ ਸਾਡੇ ਪੰਦਰਾਂ ਨੰਬਰ ਵਾਰਡ ਤੋਂ ਸਾਡੇ ਐਮਸੀ ਪਿਰਥੀ ਜੀ, ਪਿਰਥੀ ਸਿੰਘ ਜੀ, ਉਹਨਾਂ ਨੇ ਉਹਨਾਂ ਦੇ ਨਾਮ ਤੇ ਤਸਦੀਕ ਕਰਕੇ ਫਿਰ ਸਾਡੇ ਸਾਰੇ ਹਾਊਸ ਦੇ ਸਾਰੇ ਦੇ ਸਾਰੇ ਮੈਂਬਰਾਂ ਨੇ ਆਪਣੇ ਹੱਥ ਖੜੇ ਕਰਕੇ, ਜਿਹੜਾ ਕਿ ਆਪਣੇ ਪਾਰਟ ਆਫ ਸਿਸਟਮ ਆ, ਜਿਹੜਾ ਕਿ ਕਾਨੂੰਨ ਕਹਿੰਦਾ ਵੀ ਤੁਸੀਂ ਹੱਥ ਖੜੇ ਕਰਕੇ VOTING ਕਰਨੀ ਆ, ਤਾਂ ਉਹਨਾਂ ਨੇ ਸਾਰਿਆਂ ਨੇ ਸਹਿਮਤੀ ਦੇ ਨਾਲ VOTING ਕਰਕੇ ਵਾਈਸ ਪ੍ਰਧਾਨ ਦੇ ਤੌਰ ਤੇ ਰਣਜੀਤ ਸਿੰਘ ਬਰਾੜ ਦਾ ਨਾਮ ਲੈ ਕੇ ਆਂਦਾ। ਇਹ ਜਿਹੜੀਆਂ ਦੋ ਸਾਡੀਆਂ ਅਹੁਦੇਦਾਰੀਆਂ ਹੋਈਆਂ ਨੇ, ਕਿਉਂਕਿ ਬਹੁਤ ਜ਼ਰੂਰੀ ਹੁੰਦੀਆਂ, ਇਹਨਾਂ ਵਾਸਤੇ ਮੈਂ ਦੋ ਚੀਜ਼ਾਂ ਤੁਹਾਨੂੰ ਕਹਿਣੀਆਂ ਚਾਹੁੰਦਾ। ਇੱਕ ਤਾਂ ਇਹ ਕਿ ਇਸ ਪੂਰੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਸਾਨੂੰ ਸਭ ਤੋਂ ਵੱਧ ਵੱਧ ਸਹਿਯੋਗ ਮਿਲਿਆ ਮੇਰੇ ਵੱਡੇ ਭਰਾ ਧਰਮਿੰਦਰ ਰਖੜਾ ਜੀ, ਸਾਡੇ ਬਲਾਕ ਇੰਚਾਰਜ ਗਗਨਦੀਪ ਚੱਡਾ ਤੇ ਗੌਰਵ ਖੁਰਾਣਾ ਜਿਹੜੇ ਸਾਡੇ ਬਲਾਕ ਦੇ ਇੰਚਾਰਜ ਨੇ, ਤੇ ਧਰਮਿੰਦਰ ਰਖੜਾ ਜੀ ਨੇ ਇਹ ਸਾਰੀ ਪ੍ਰੋਸੈਸ ਦੇ ਵਿੱਚ ਮੋਹਰੀ ਹੋ ਕੇ ਇੱਕ ਜ਼ਿੰਮੇਵਾਰੀ ਦੇ ਨਾਲ ਆਪਣੀ ਭੂਮਿਕਾ ਨਿਭਾਈ ਆ। ਤੇ ਉਸ ਤੋਂ ਬਾਅਦ ਸਾਡੇ ਸ਼ਹਿਰੀ ਪ੍ਰਧਾਨ ਮਨਚੰਦਾ ਜੀ, ਬਾਕੀ ਸਾਰੀ ਜਿੰਨੀ ਵੀ ਸਾਡੀ ਟੀਮ ਆ, ਸਾਰੀ ਟੀਮ ਨੇ।
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਤੁਸੀਂ ਇੰਨਾ ਟਾਈਮ ਸਾਡੇ ਲਈ ਵੇਟ ਵੀ ਕੀਤਾ, ਸਾਡੇ ਲਈ ਟਾਈਮ ਵੀ ਕੱਢਿਆ। ਫਿਰ ਉਸ ਤੋਂ ਬਾਅਦ ਮੈਂ ਆਮ ਆਦਮੀ ਪਾਰਟੀ ਦੇ ਮੈਂਬਰ ਪ੍ਰਧਾਨ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਅਮਨਦੀਪ ਅਰੋੜਾ, ਕੱਕੜ ਫੈਂਸ ਸਾਹਿਬ ਤੇ ਐਮਐਲਏ ਸਾਹਿਬ, ਰਿਸਪੈਕਟਡ ਸਾਡੇ ਐਮਐਲਏ ਸਾਹਿਬ ਤੇ ਮੇਰੇ ਸਾਰੇ ਜਿਹੜੇ ਐਮਸੀ ਭੈਣ ਭਾਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜ਼ਿਆਦਾ ਨਾ ਬੋਲਦੇ ਹੋਏ, ਨਾ ਮੈਨੂੰ ਜ਼ਿਆਦਾ ਬੋਲਣਾ ਆਣਾ ਹੈ ਤੇ ਬਸ ਮੈਂ ਇਹੀ ਕਹੂੰਗੀ ਕਿ ਮੈਂ ਤੁਹਾਡੇ ਸਾਰੇ ਭੈਣ ਭਾਈਆਂ ਦੀ ਹੈਲਪ ਦੇ ਨਾਲ ਆਪਣੇ ਸ਼ਹਿਰ ਦਾ ਵਿਕਾਸ ਕਰੂੰਗੀ, ਜਿੱਥੋਂ ਤੱਕ ਹੋ ਸਕਿਆ। ਮੈਂ ਪੂਰੀ ਇਮਾਨਦਾਰੀ ਤੇ ਵਫਾਦਾਰੀ ਨਾਲ ਤੁਹਾਡੇ ਸਾਰਿਆਂ ਦੇ ਨਾਲ।